ਲੁਧਿਆਣਾ ਦੇ Samrala Chowk-Cheema ਚੌਕ ਰੋਡ ਤੇ ਜਿਹੜਾ ਹੈ ਦਿਨ ਦਹਾੜੇ ਇੱਕ ਐਕਟਿਵਾ ਸਵਾਰ ਤਿੰਨ ਬਦਮਾਸ਼ਾਂ ਨੇ ਮਨੀ ਟਰਾਂਸਫਰ ਕਾਰੋਬਾਰੀ ਦੀ ਦੁਕਾਨ ਦੇ ਵਿੱਚ ਦਾਖਲ ਹੋ ਕੇ ਲੁੱਟ ਦੀ ਕੋਸ਼ਿਸ਼ ਕੀਤੀ, ਪਰ ਦੁਕਾਨਦਾਰ ਨੇ ਆਪਣੇ ਆਪ ਨੂੰ ਅਤੇ ਆਪਣੀ ਮਾਂ ਨੂੰ ਦੁਕਾਨ ਦੇ ਵਿੱਚ ਬਣੇ ਕੈਬਿਨ 'ਚ ਬੰਦ ਕਰ ਲਿਆ ਤੇ ਨੌਕਰਾਨੀ ਨੇ ਰੌਲਾ ਪਾਇਆ ਤਾਂ ਬਾਕੀ ਸਟਾਫ ਜਿਹੜੇ ਨੇ ਉਹਨਾਂ ਨੂੰ ਆਉਂਦੇ ਹੋਏ ਦੇਖ ਕੇ ਬਦਮਾਸ਼ ਮੌਕੇ ਤੋਂ ਭੱਜ ਗਏ। ਇਹ ਘਟਨਾ ਘਟਨਾ ਵਾਲੀ ਥਾਂ ਤੇ ਲੱਗੇ ਹੋਏ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ।
ਹਾਂਜੀ, ਕੀ ਨਾਮ ਹੈ ਸਰ?
ਹਾਂ ਸਰ, ਡਾਕਟਰ ਸਾਹਿਲ।
ਸਰ, ਕਿੱਦਾਂ ਦੇਖਦੇ ਹੋ ਐਡਾ ਭੀੜ ਭਾੜ ਵਾਲੇ ਏਰੀਆ ਦੇ ਵਿੱਚ ਜਿਹੜਾ ਲੁੱਟ ਦੀ ਫਰਾਕ ਨੇ?
ਸਰ, ਸ਼ਰੇਆਮ ਗੁੰਡਾਗਰਦੀ ਹੋ ਚੁੱਕੀ ਹੋਈ ਹੈ ਇੱਥੇ। ਗੁੰਡਿਆਂ ਦੀ ਇੰਨੇ ਹੌਸਲੇ ਬੁਲੰਦ ਹੋ ਚੁੱਕੇ ਆ ਕਿ ਦੇਖੋ ਤੁਸੀਂ ਟ੍ਰੈਫਿਕ ਦੇਖੋ ਕਿੰਨਾ ਜ਼ਬਰਦਸਤ ਹੈ, ਇਹਦੇ ਬਾਵਜੂਦ ਤੇਜ਼ ਧਾਰ ਹਥਿਆਰ ਲੈ ਕੇ ਕਿਸੇ ਆਫਿਸ ਦੇ ਵਿੱਚ ਵੜ ਜਾਣਾ, ਇਹਦਾ ਮਤਲਬ ਕਿ ਲੋਕ ਆਪਣੇ ਦੁਕਾਨਾਂ ਦੇ ਵਿੱਚ ਵੀ ਸੇਫ ਨਹੀਂ ਹੈਗੇ। ਤੇ ਇੱਥੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਥੋੜਾ ਜਿਹਾ ਇੱਕ ਪੁਲਿਸ ਦਾ ਜਿਹੜਾ ਨਾਕਾ ਜ਼ਰੂਰ ਲਗਾਉਣ, ਤਾਂ ਕਿ ਗੁੰਡਾ ਅਨਸਰਾਂ ਤੇ ਥੋੜੀ ਜਿਹੀ ਨਕੇਲ ਪਈ ਜਾਵੇ। ਬਾਕੀ ਇਹ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕਰਨੀ ਚਾਹੀਦੀ।
ਅਹ ਹਾਂਜੀ ਸਰ, ਕੀ ਨਾਮ ਹੈ?
ਰਮੇਸ਼ ਕੁਮਾਰ।
ਅਹ ਸਰ, ਕੀ ਹੋਇਆ ਸੀ ਮਾਮਲਾ ਪੂਰਾ? ਦੁਕਾਨ ਤੇ ਕਹਿੰਦੇ ਲੁੱਟ ਦੀ ਫਰਾਕ ਨੇ।
ਮੈਂ ਤਾਂ ਰੋਟੀ ਲੈਣ ਗਿਆ ਸੀ ਦੁਪਹਿਰੇ, ਆਪਣੀ ਖਾਣ ਗਿਆ ਸੀ ਤੇ ਬੱਚਿਆਂ ਦੀ ਲੈਣ ਗਿਆ ਸੀ, ਤੇ ਬੱਚਿਆਂ ਨੇ ਦੱਸਿਆ ਮੈਨੂੰ ਵੀ ਤਿੰਨ ਬੰਦੇ ਐਕਟਿਵਾ ਉਹਨਾਂ ਨੇ ਉਹ ਅੱਗੇ ਲਾਈ ਹੋਈ ਸੀਗੀ, ਤਿੰਨ ਬੰਦੇ ਐਕਟਿਵਾ ਤੇ ਆਏ ਆ ਤੇ ਆਪਣਾ ਨ- ਮੂੰਹ ਢਕੇ ਹੋਏ ਸੀਗੇ, ਅੰਦਰ ਖੜੇ ਆ ਤੇ ਉਹਨਾਂ ਨੂੰ ਕਿਹਾ ਵੀ ਮੂੰਹ ਆਪਣਾ ਰੁਮਾਲ ਥੱਲੇ ਕਰ ਲਓ, ਉਹਨਾਂ ਨੇ ਕੀਤਾ ਨਹੀਂ। ਦੂਜੀ ਵਾਰੀ ਫੇਰ ਕਿਹਾ ਰੁਮਾਲ ਥੱਲੇ ਕਰ ਲਓ, ਜਦੋਂ ਉਹਨਾਂ ਨੇ ਫੇਰ ਨਹੀਂ ਕੀਤਾ ਨਾ, ਤੇ ਬੇਟੇ ਨੇ ਮੰਮੀ ਨੂੰ ਕਿਹਾ, ਕਹਿੰਦਾ ਮੰਮੀ ਕੰਮ ਖਰਾਬ ਲੱਗਦਾ ਵਾ ਵੀ ਤੁਸੀਂ ਆਪਣਾ ਉਹ ਦਰਵਾਜ਼ਾ ਬੰਦ ਕਰ ਲਓ।
ਹਾਂ ਹਾਂ।
ਉਹ ਦਰਵਾਜ਼ਾ ਉਹਨਾਂ ਨੇ ਬੰਦ ਕੀਤਾ ਤੇ ਫਿਰ ਉਹਨਾਂ ਨੇ ਇੱਕੋ ਦਮ ਦਾਤਰ ਦਾਤਰਾ ਕੱਢ ਲਿਆ।
ਤੇਜ਼ ਧਾਰ ਹਥਿਆਰ ਸੀ?
ਹਾਂਜੀ, ਹਾਂ, ਤੇਜ਼ ਧਾਰ ਹਥਿਆਰ ਸੀ।
ਹਥਿਆਰ ਸੀਗਾ।
ਦੋ ਬੰਦਿਆਂ ਨੇ ਕੱਢੇ, ਇੱਕ ਕੋਲ ਛੋਟਾ ਸੀ, ਇੱਕ ਕੋਲ ਵੱਡਾ ਸੀ।
ਹਾਂ ਹਾਂ।
ਤੇ ਫਿਰ ਉਹਨਾਂ ਨੇ ਆਪਣਾ ਖੜਕਾਇਆ ਵਾ, ਕਿਹਾ ਵਾ ਮੂੰਹ ਨਾਲ ਵੀ ਵੀ ਖੋਲੋ, ਖੋਲ ਦੋ ਨਹੀਂ ਤਾਂ ਮੈਂ ਤੋੜ ਦਾਂਗੇ।
ਹੂੰ
ਫਿਰ ਉਹ ਉਹ ਬਾਹਰੋਂ ਸਾਡੇ ਜਿਹੜੀ ਕੁੜੀ ਚਾਹ ਬਣਾਉਂਦੀ ਹੈ ਨਾ, ਤੇ ਉਹ ਬਾਹਰੋਂ ਆਈ, ਉਹ ਦੇਖਿਆ ਉਹਨੇ ਵੀ ਇੱਧਰ ਰੌਲਾ ਪੈ ਰਿਹਾ, ਤੇ ਬੇਟੇ ਨੇ ਕਿਹਾ ਵੀ ਉੱਧਰ ਦੂਸਰੇ ਦਫ਼ਤਰ ਆ, ਸਾਡੇ ਟਿਕਟਾਂ ਦਾ ਦਫ਼ਤਰ ਆ, ਵੀ ਉਹਨਾਂ ਨੇ ਮੁੰਡਿਆਂ ਨੂੰ ਬੁਲਾ ਕੇ ਲਿਆ ਇੱਧਰੋਂ।
ਹੂੰ।
ਤੇ ਉਹ ਫਿਰ ਬਾਹਰ ਭੱਜੀ ਨਾ, ਉਹਨੂੰ ਫੜਨ।